ਸੰਗਰੂਰ ਦੀ ਰਾਮਨਗਰ ਬਸਤੀ 'ਚ ਬਣੇ ਸਰਕਾਰੀ ਪ੍ਰਾਇਮਰੀ ਸਕੂਲ 'ਚ ਚੱਲ ਰਹੇ ਆਂਗਣਵਾੜੀ ਕੇਂਦਰ 'ਚ ਬੱਚਿਆਂ ਨੂੰ ਦਿੱਤੇ ਜਾ ਰਹੇ ਖਾਣੇ ਨੂੰ ਲੈ ਕੇ ਲੋਕ ਸ਼ਿਕਾਇਤ ਕਰ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਖਾਣਾ ਮਾੜਾ ਦਿੱਤਾ ਜਾ ਰਿਹਾ ਹੈ।
ਮੇਰਾ ਨਾਮ ਸਰਬਜੀਤ ਕੌਰ ਹੈ ਜੀ। ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਇਹ ਆਂਗਣਵਾੜੀ ਸੈਂਟਰ ਹੈਗਾ ਸਾਡਾ। ਉਹਦੇ ਵਿੱਚ ਮਤਲਬ ਇਹ ਜਿਹੜਾ ਫੀਡ ਆ ਰਹੀ ਹੈ, ਫੀਡ ਦੇਣ ਸੰਬੰਧੀ ਜਿਹੜੀ ਸਾਨੂੰ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਲਾਭਪਾਤਰੀ ਅੱਜ ਬੁਲਾਏ ਹੋਏ ਨੇ, ਕਿਉਂਕਿ ਸਾਰੀ ਲਾਭਪਾਤਰੀ ਇਹ ਕਹਿ ਰਹੇ ਸੀ ਕਿ ਖਾਣਾ ਸਾਨੂੰ ਪਸੰਦ ਨਹੀਂ ਹੈਗਾ, ਕਿ ਖਾਣਾ ਸਾਡੀ ਜਿਹੜੀ ਰੈਸਪੀ ਚੇਂਜ ਕੀਤੀ ਜਾਵੇ। ਤਾਂ ਇਹਨਾਂ ਨੇ ਸਾਰਿਆਂ ਨੇ ਇਹ ਵੀ ਗੱਲ ਕਹੀ ਸੀ ਕਿ ਅਸੀਂ ਸਾਈਨ ਵੀ ਕਰਕੇ ਦੇਣ ਨੂੰ ਤਿਆਰ ਆ ਮੰਤਰੀ ਸਾਹਿਬ ਨੂੰ ਵੀ ਸਾਡੀ ਇਹ ਫੀਡ ਜਿਹੜੀ ਹੈ ਬਹੁਤ ਹੀ ਘਟੀਆ ਕੁਆਲਿਟੀ ਦੀ ਆ ਰਹੀ ਹੈ। ਪਹਿਲਾਂ ਸਾਨੂੰ ਜਿਹੜੀ ਪੰਜੀਰੀ ਸੀਗੀ ਉਹ ਵੇਰਕਾ ਤੋਂ ਆਉਂਦੀ ਸੀਗੀ, ਉਹਦਾ ਜਿਹੜਾ ਸੀਗਾ ਬਹੁਤ ਵਧੀਆ ਹੁੰਦਾ ਸੀ, ਉਹਦੇ 'ਚ ਦੇਸੀ ਘਿਓ ਮਿਕਸ ਕੀਤਾ ਹੁੰਦਾ ਸੀਗਾ, ਬਹੁਤ ਵਧੀਆ ਮਤਲਬ ਉਹ ਪੰਜੀਰੀ ਹੁੰਦੀ ਸੀ, ਸਾਰੇ ਲਾਭਪਾਤਰੀ ਸਾਨੂੰ ਉਸ ਨੂੰ ਪਸੰਦ ਕਰਦੇ ਸੀ। ਪਰ ਜਿਹੜੀ ਹੁਣ ਇਹ ਪੰਜੀਰੀ ਆ ਰਹੀ ਹੈ, ਇਹ ਦੇਖੋ, ਇਹ ਜਿਹੜੀ ਪੰਜੀਰੀ ਹੈ ਇਹ ਇੱਕ ਤਰ੍ਹਾਂ ਦਾ ਜਿਹੜਾ ਭੱਸੀ ਰੇਤਾ ਹੁੰਦਾ ਉਹਦੇ ਵਰਗੀ ਹੈ। ਇਹਦੇ ਵਿੱਚ ਬਿਲਕੁਲ ਵੀ ਕਿਤੇ ਇਹ ਨਹੀਂ ਲੱਗਦਾ ਵੀ ਘਿਓ ਵੀ ਹੈਗਾ, ਤਾਂ ਉਸ ਤਰ੍ਹਾਂ ਤਰੀਕੇ ਦੀ ਆ ਰਹੀ ਹੈ। ਉਸ ਤੋਂ ਇਲਾਵਾ ਇਹ ਜਿਹੜੀ ਖਿਚੜੀ ਆਉਂਦੀ ਹੈ, ਇਹਦੇ ਵਿੱਚ ਦਾਲ ਦਾ ਦਾਣਾ ਕੋਈ ਕੋਈ ਹੁੰਦਾ, ਇਹਦੇ ਵਿੱਚ ਹਿੰਗ ਪਾਈ ਜਾਂਦੀ ਹੈ, ਉਸ ਕਰਕੇ ਕੜੱਤਣ ਦੀ ਬਣਦੀ ਹੈਗੀ। ਇਹਦੇ ਵਿੱਚ ਜਿਹੜੇ ਕਿਰਕਲ ਦੀ ਮਿਕਸ ਵੀ ਆਉਂਦੀ ਹੈ, ਜਿਹੜਾ ਕਿ ਸਹੀ ਤਰੀਕੇ ਦੇ ਨਾਲ ਸਾਰੇ ਲਾਭਪਾਤਰੀਆਂ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਨਮਕੀਨ ਦਲੀਆ ਆਉਂਦਾ, ਇਹਦੇ ਵਿੱਚ ਮਿਰਚ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ ਔਰ ਜਿਹੜਾ ਨਮਕੀਨ ਦਲੀਆ ਇਹਦੇ ਵਿੱਚ ਜਿਹੜਾ ਹੈਗਾ ਮਤਲਬ ਕੱਚਾਪਨ ਆਉਂਦਾ ਬਣਾਉਣ ਦੇ ਸਮੇਂ ਵੀ। ਜਿਹੜਾ ਸਾਨੂੰ ਮਿੱਠਾ ਦਲੀਆ ਹੁਣ ਇਸ ਟਾਈਮ ਸਾਡੇ ਸੈਂਟਰ ਦੇ ਵਿੱਚ ਖਤਮ ਹੋਇਆ ਹੋਇਆ, ਅਤੇ ਉਹ ਵੀ ਜਦੋਂ ਅਸੀਂ ਨੇ ਵੰਡਿਆ ਸੀ ਅਤੇ ਸਾਰੇ ਲੋਕਾਂ ਨੇ ਇਹ ਸ਼ਿਕਾਇਤ ਕੀਤੀ ਸੀ ਕਿ ਅਸੀਂ ਮਿੱਠਾ ਦਲੀਆ ਨਹੀਂ ਲੈਣਾ। ਉਹਦੇ ਵਿੱਚੋਂ ਵੀ ਜਿਸ ਤਰ੍ਹਾਂ ਇੱਕ ਲੱਗੀ ਹੋਈ ਕਣਕ ਦਾ ਦਲੀਆ ਹੁੰਦਾ ਤਾਂ ਉਸ ਤਰ੍ਹਾਂ ਦਾ ਕੌੜਾਪਣ ਉਹਦੇ ਵਿੱਚੋਂ ਆਉਂਦਾ ਸੀ। ਸਾਰੇ ਲਾਭਪਾਤਰੀਆਂ ਨੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ, ਕਹਿੰਦੇ ਜੀ ਸਾਨੂੰ ਇਹ ਨਾ ਦਿਆ ਕਰੋ, ਆਪਣੇ ਕੋਲ ਹੀ ਰੱਖਿਆ ਕਰੋ, ਅਸੀਂ ਤਾਂ ਜੀ ਪਸ਼ੂਆਂ ਨੂੰ ਪਾਉਂਦੇ ਹਾਂ ਜੀ ਇਹ ਫੀਡ।
ਖਾਣਾ ਬਹੁਤ ਬੇਕਾਰ ਮਿਲਦਾ ਜੀ, ਇਹ ਖਾਣਾ ਖਰਾਬ ਹੈ, ਬੱਚੇ ਨੂੰ ਖਵਾਉਂਦੇ ਹਾਂ, ਬੱਚਾ ਖਾਂਦਾ ਨਹੀਂ ਗਾ ਇਹ ਵਾਲਾ ਖਾਣਾ ਵੀ। ਇਹ ਖਾਣੇ 'ਚ ਜੇ ਅਸੀਂ 4 ਦਿਨ ਵੀ ਰੱਖ ਲਈਏ, ਖਾਣਾ ਖਰਾਬ ਹੋ ਜਾਂਦਾ ਇਹ। ਇਹਦੇ ਵਿੱਚ ਜਮਾਂ ਹੀ ਸਵਾਦ ਨਹੀਂ ਹੈਗਾ, ਇਹਦੇ ਵਿੱਚ ਖਾਣਾ ਪੀਣਾ ਜੰਮੀ ਉਹ ਆ ਜੀ ਇਹ।
ਦਲੀਆ ਵਗੈਰਾ ਜਿਹੜਾ ਮਿਲਦਾ?
ਹਾਂਜੀ, ਜਿਹੜਾ ਦਲੀਆ ਵਗੈਰਾ ਖਿਚੜੀ ਵਗੈਰਾ ਮਿਲਦਾ ਹੈ, ਬਿਲਕੁਲ ਸਵਾਦ ਨਹੀਂ ਹੈਗਾ ਜੀ ਸਰ ਇਹ।
ਇਸ ਬਾਬਤ ਜਦੋਂ ਸਬੰਧਤ ਅਧਿਕਾਰੀਆਂ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਮੁਤਾਬਕ ਹਾਲੇ ਕੋਈ ਲਿਖਤੀ ਸ਼ਿਕਾਇਤ ਨਹੀਂ ਆਈ, ਹਾਲਾਂਕਿ ਜਾਂਚ ਲਈ ਟੀਮ ਬਣਾ ਦਿੱਤੀ ਗਈ ਹੈ ਜੋ ਪਰੋਸੇ ਜਾ ਰਹੇ ਖਾਣੇ ਦੀ ਜਾਂਚ ਕਰੇਗੀ।
ਮੇਰਾ ਨਾਮ ਜੀ ਅਮਰਿੰਦਰਜੀਤ ਵਰਮਾ, ਮੈਂ as a FSO district office Sangrur ਦੇ ਵਿੱਚ ਕੰਮ ਕਰ ਰਿਹਾ। ਨਹੀਂ ਜੀ, ਇਹ ਜੀ ਵੈਸੇ ਕੋਈ ਗੱਲ ਨਹੀਂ ਹੈਗੀ। ਜੋ ਵੀ ਅਸੀਂ CDPO ਨੂੰ ਬੱਚਿਆਂ ਦੇ ਲਈ ਜਾਂ ਗਰਭਵਤੀ ਔਰਤਾਂ ਦੇ ਲਈ ਸਪਲਾਈ ਕਰ ਰਹੇ ਹਾਂ, ਜਿਵੇਂ ਪੰਜੀਰੀ ਹੋ ਗਈ, ਖਿਚੜੀ ਹੋ ਗਈ, ਦਲੀਆ ਹੋ ਗਿਆ, ਇਹ ਸਾਰਾ ਮਤਲਬ ਕਿ ਪੂਰੀ ਗੁਣਵੱਤਾ ਦੇ ਆਧਾਰ 'ਤੇ ਹੀ ਮਤਲਬ ਕਿ ਸਾਰਾ ਭੇਜਿਆ ਜਾ ਰਿਹਾ।
ਅਤੇ ਅਗਰ ਸਾਡੇ ਕੋਲ ਕਿਸੇ ਵੀ ਪ੍ਰਕਾਰ ਦੀ ਕੋਈ ਕੰਪਲੇਂਟ ਆਉਂਦੀ ਹੈ, ਜਿਵੇਂ ਕਿ ਸਾਡੇ ਕੋਲ ਪਿੱਛੇ ਜਿਹੇ ਆਈ ਸੀਗੀ ਵੀ ਪੰਜੀਰੀ ਜਿਹੜੀ ਕੱਚੇਪਨ ਦੇ ਵਿੱਚ ਹੈ, ਤਾਂ ਸਾਡੇ ਵੱਲੋਂ ਮਤਲਬ ਉਹ ਕੰਪਨੀ ਦੇ ਨਾਲ ਟਾਈ ਅਪ ਕਰਕੇ ਸਾਡੇ ਸੀਨੀਅਰਸ ਨਾਲ ਅਤੇ ਉਸ ਨੂੰ ਅਸੀਂ ਤੁਰੰਤ ਹੀ ਰਿਪਲੇਸ ਕਰਵਾ ਦਿੱਤਾ ਗਿਆ ਸੀਗਾ। ਇਹੋ ਜਿਹਾ ਕੋਈ ਗੱਲ ਹੈ ਨਹੀਂ, ਵੈਸੇ ਹੀ ਮਤਲਬ ਕਿ ਉਹ ਹੈ।
ਸਰ, ਵੈਸੇ ਪੇਰੈਂਟਸ ਨੇ ਖੁਦ ਸਾਨੂੰ ਪਲੇਟਸ 'ਚ ਪਾ ਕੇ ਚੈੱਕ ਕਰਾਇਆ, ਸਮੈਲ ਆ ਰਹੀ ਸੀ, ਅਸੀਂ ਆਪ ਦੇਖਿਆ ਤੇ ਉਹ ਕਹਿ ਰਹੇ ਨੇ ਸਰ ਡੰਗਰਾਂ ਨੂੰ ਹੀ ਪਾਉਂਦੇ ਹਾਂ, ਗਊਸ਼ਾਲਾ ਨੂੰ ਪਾਉਣਾ, ਖਾਣ ਦੇ ਯੋਗ ਨਹੀਂ ਹੈਗੀ।
ਨਹੀਂ, ਇਨ ਫਿਊਚਰ ਅਗਰ ਸਾਡੇ ਕੋਲ ਦੇਖੋ, ਹਜੇ ਤਾਂ ਕੋਈ ਸਾਡੇ ਕੋਲ ਰਿਟਨ ਦੇ ਵਿੱਚ ਆਇਆ ਨਹੀਂ ਹੈਗਾ। ਜਦੋਂ ਆਇਆ ਸੀ, ਅਸੀਂ ਰਿਪਲੇਸ ਕਰਵਾ ਦਿੱਤਾ ਸੀਗਾ। ਅਤੇ ਅਗਰ ਸਾਡੇ ਕੋਲ ਕੋਈ ਰਿਟਨ ਦੇ ਵਿੱਚ ਕੰਪਲੇਂਟ ਆਉਂਦੀ ਹੈ ਤਾਂ ਅਸੀਂ ਉਸ ਨੂੰ ਜ਼ਰੂਰ ਇਨੀਸ਼ੀਏਟਿਵ ਲੈ ਕੇ ਕੰਮ ਕਰਾਂਗੇ। ਅਤੇ ਵੈਸੇ ਤਾਂ ਜਿਵੇਂ ਸਾਡੇ ਕੋਲ ਤੁਹਾਨੇ ਸਾਨੂੰ ਦੱਸਿਆ ਸੀਗਾ ਵੀ ਸਾਡੇ ਕੋਲ ਆਹ ਪ੍ਰੋਬਲਮ ਆਈ ਹੈ, ਅਸੀਂ ਨਾਲ ਦੀ ਨਾਲ ਸਾਡੇ ਸੀਨੀਅਰਸ ਨਾਲ ਗੱਲ ਕਰਤੀ ਸੀ ਅਤੇ ਉੱਥੋਂ ਸਾਡੇ ਲੈਬ ਜਿਹੜੇ ਸਪੈਸ਼ਲਿਸਟ ਨੇਗੇ ਉਹ ਆ ਰਹੇ ਨੇ। ਈਵਨ ਕਿ ਉਹ ਕੱਲ੍ਹ ਆ ਕੇ ਇਹਨੂੰ ਚੈੱਕ ਕਰ ਲੈਣਗੇ। ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਉਸ ਨੂੰ ਨਾਲ ਦੀ ਨਾਲ ਤੁਰੰਤ ਰਿਪਲੇਸ ਕਰਵਾ ਦੇਵਾਂਗੇ।
ਕੀ ਨਾਮ ਆ ਤੁਹਾਡਾ ਜੀ?
ਗੁਰਪਿੰਦਰਪਾਲ ਕੌਰ, CDPO Sangrur. ਮੇਰੇ ਕੋਲ ਵੀ ਵਰਬਲੀ ਸ਼ਿਕਾਇਤ ਆਈ ਸੀ ਵਰਕਰ ਦੀ, ਸਰਬਜੀਤ ਕੌਰ ਆ, ਸਾਡੇ ਰਾਮਨਗਰ ਬਸਤੀ 'ਚ ਆਂਗਣਵਾੜੀ ਸੈਂਟਰ ਲਾਉਂਦੇ ਆ। ਅਸੀਂ ਉਹਨਾਂ ਨੂੰ ਇਹ ਕਿਹਾ ਸੀ ਵੀ ਸਾਨੂੰ ਸਾਰਾ ਕੁਝ ਤੁਸੀਂ ਲਿਖਤੀ ਤੌਰ 'ਤੇ ਦਿਓ, ਜ਼ਬਾਨੀ ਕਰਨ ਨਾਲ ਕੁਝ ਵੀ ਨਹੀਂ ਬਣਦਾ। ਦੇਖੋ, ਹੈੱਡ ਆਫਿਸ ਸ਼ਿਕਾਇਤ ਜਾਣੀ ਹੈ। ਜੇ ਸਾਨੂੰ ਲਿਖ ਕੇ ਦਿੰਦੇ ਨੇ, ਪੇਰੈਂਟਸ ਦੇ ਸੁਝਾਅ ਸਾਡੇ ਕੋਲ ਉਹ ਭੇਜ ਦਿੰਦੇ ਨੇ ਲਿਖਤੀ ਤੌਰ 'ਤੇ, ਤਾਂ ਆਪਾਂ ਆਪਣੇ ਕਮੈਂਟਸ ਦੇ ਨਾਲ CDPO ਨੂੰ ਭੇਜ ਦਾਂਗੇ, ਜ਼ਿਲ੍ਹਾ ਪ੍ਰੋਗਰਾਮ ਅਫਸਰ ਨੂੰ, ਅਤੇ ਉਹ ਅੱਗੇ ਹੈੱਡ ਆਫਿਸ ਨੂੰ ਭੇਜ ਦੇਣਗੇ, ਕਿਉਂਕਿ ਇਹ ਕੰਮ ਜਿਹੜਾ ਹੈੱਡ ਆਫਿਸ ਦੇ ਲੈਵਲ ਦਾ, ਰਾਸ਼ਨ ਉਹਨਾਂ ਵੱਲੋਂ ਹੀ ਇੰਡੈਂਟ ਕੀਤਾ ਜਾਂਦਾ, ਉਹਨਾਂ ਵੱਲੋਂ ਹੀ ਖਰੀਦ ਕਰਕੇ ਸਾਡੇ ਕੋਲ ਭੇਜਿਆ ਜਾਂਦਾ।
ਹੁਣ ਤੱਕ ਕੋਈ ਲਿਖਤੀ ਨਹੀਂ ਆਇਆ ਜੀ?
ਇਹ ਹਾਂਜੀ, ਲਿਖਤੀ ਮੇਰੇ ਕੋਲ ਹਾਲੇ ਤੱਕ ਕੁਛ ਨਹੀਂ ਆਇਆ।
ਲਿਖਤੀ ਨਹੀਂ ਆਇਆ ਤੱਕ?
ਜ਼ਬਾਨੀ ਉਹ ਕਹਿ ਕੇ ਗਏ ਸੀਗੇ, ਬਾਕੀ ਵਰਕਰਾਂ ਨੂੰ ਵੀ ਕਹਿ ਰਹੇ ਸੀ। ਫਿਰ ਮੈਂ ਸੁਪਰਵਾਈਜ਼ਰਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਮੈਡਮ ਸਾਨੂੰ ਕਿਸੇ ਦੀ ਵੀ ਸ਼ਿਕਾਇਤ ਨਹੀਂ ਆਈ, ਇਕੱਲੀ ਸਰਬਜੀਤ ਹੀ ਕਹਿ ਰਹੀ ਹੈ ਵੀ ਜੇ ਉਹ ਲਿਖਤੀ ਦੇ ਜਾਂਦੇ ਨੇ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਅੱਗੇ ਭੇਜ ਦਿੰਦੀ ਹਾਂ। ਉਹ ਹਿੰਗ ਦਾ ਤੜਕਾ, ਹਿੰਗ ਦਾ ਝਾਂਸਾ ਦਿੱਤਾ ਹੋਇਆ ਜਿਹਨੂੰ ਰਾਸ਼ਨ ਨੂੰ, ਦਲੀਏ ਨੂੰ ਵੀ, ਜਿਹੜਾ ਨਮਕੀਨ ਦਲੀਆ ਹੈ, ਅਤੇ ਖਿਚੜੀ ਦੇ ਵਿੱਚ ਵੀ ਹੈ। ਖਿਚੜੀ ਦੇ ਵਿੱਚ ਇੱਕ ਜਿਸ ਤਰ੍ਹਾਂ ਸਰ੍ਹੋਂ ਹੁੰਦੀ ਹੈ, ਸਰ੍ਹੋਂ ਵਰਗੀ ਚੀਜ਼ ਪਾਈ ਹੋਈ ਹੈ। ਆਪਾਂ ਉਹਨੂੰ ਚਾਹੇ ਰਾਈ ਕਹਿ ਲਓ, ਵੀ ਉਹਦੇ 'ਚ ਥੋੜ੍ਹੀ ਖਟਾਸ ਲਿਆਉਣ ਵਾਸਤੇ ਉਸ ਚੀਜ਼ ਦੀ ਥੋੜ੍ਹੀ ਕੁੜੱਤਣ ਆਉਂਦੀ ਹੈ।